ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਚੋਣ ਨਤੀਜਿਆਂ ਦੇ ਵਿੱਚ ਮਹਿਜ ਕੁਝ ਹੀ ਘੰਟੇ ਦਾ ਸਮਾਂ ਬਚਿਆ ਤੇ ਉਧਰ ਦਰਸ਼ਕ ਨੇ ਜਿਹੜੇ, ਜਾਂ ਕਹਿ ਲਈਏ ਕਿ ਵੋਟਰ ਨੇ, ਉਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਆਖਰ ਸਥਿਤੀ ਕੀ ਰਹਿਣ ਵਾਲੀ ਹੈ। ਜੇਕਰ ਐਗਜ਼ਿਟ ਪੋਲ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਐਗਜ਼ਿਟ ਪੋਲ ਨੇ ਜਿਹੜੇ ਸਰਵੇ ਨਿਕਲ ਕੇ ਸਾਹਮਣੇ ਆਏ ਨੇ, ਜਿਸ ਦੇ ਵਿੱਚ ਦਰਸ਼ਕ ਨੇ ਜਿਹੜੇ ਉਹ ਸਭ ਕੁਝ ਦੇਖ ਚੁੱਕੇ ਨੇ, ਕਿਉਂਕਿ ਵੋਟਾਂ ਇੱਕ ਜੂਨ ਨੂੰ ਪੈਂਦੀਆਂ ਨੇ ਤੇ ਚਾਰ ਜੂਨ ਨੂੰ ਜਿਹੜੇ ਨਤੀਜੇ ਆਉਣੇ ਨੇ, ਉਸ ਦੇ ਵਿਚਕਾਰ ਐਗਜ਼ਿਟ ਪੋਲ ਨੇ ਜਿਹੜੇ ਉਹ ਉਹਨਾਂ ਨੇ ਦਰਸ਼ਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਰ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਵਿੱਚੋਂ ਹੌਟ ਸੀਟ ਖਡੂਰ ਸਾਹਿਬ ਦੀ। ਖਡੂਰ ਸਾਹਿਬ ਦੇ ਉੱਤੇ ਸਥਿਤੀ ਕੀ ਬਣੀ ਹੋਈ ਹੈ? ਜਿਹੜੇ ਐਗਜ਼ਿਟ ਪੋਲ ਸਰਵੇ ਸਾਹਮਣੇ ਆਏ ਨੇ ਉਸ ਦੇ ਵਿੱਚ ਕੋਈ ਅੰਮ੍ਰਿਤਪਾਲ ਦੀ ਜਾਂ ਖਡੂਰ ਸਾਹਿਬ ਦੇ ਵਿੱਚ ਦੂਜੀਆਂ ਪਾਰਟੀਆਂ ਦੀ ਸਥਿਤੀ ਦੀ ਗੱਲ ਕਰਾਂਗੇ ਤੇ ਖਾਸ ਤੌਰ ਦੇ ਉੱਤੇ ਜ਼ਿਕਰ ਕਰਾਂਗੇ ਕਿ ਉਸ ਸੀਟ ਨੂੰ ਲੈ ਕੇ ਹਾਲਾਤ ਕੀ ਰਹਿ ਸਕਦੇ ਨੇ। ਜਿਹੜੇ ਟੈਕਸਟ ਪੋਲ ਸਰਵੇ ਸੀਗੇ ਸਾਡੇ ਚੈਨਲ ਵੱਲੋਂ ਕੀਤੇ ਗਏ, ਉਸ ਮੁਤਾਬਕ ਕੀ ਹਾਲਾਤ ਨੇ, ਲੋਕਾਂ ਦੀ ਰਾਏ ਮੁਤਾਬਕ ਕੀ ਹਾਲਾਤ ਨੇ ਤੇ ਐਗਜ਼ਿਟ ਪੋਲ ਸਰਵੇਆਂ ਦੇ ਵਿੱਚ ਕਿੰਨੀ ਕੁ ਸੱਚਾਈ ਨਜ਼ਰ ਆਉਂਦੀ ਹੈ, ਇਸ ਦੇ ਉੱਤੇ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ ਜਿਹੜਾ ਖਡੂਰ ਸਾਹਿਬ ਸੀਟ ਹੈ, ਇਸ ਵਾਰ ਉੱਥੇ ਬਾਹਠ ਪੁਆਇੰਟ ਪਚਵੰਜਾ ਪਰਸੈਂਟ ਪੋਲਿੰਗ ਹੋਈ ਹੈ। ਤਾਂ ਇਸ ਦੇ ਵਿਚਾਲੇ ਜੇ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਪੰਜ ਤੋਂ ਛੇ ਉਮੀਦਵਾਰ ਨੇ ਜਿਹੜੇ ਉਹ ਵੱਡੇ ਚਿਹਰੇ ਉੱਥੇ ਚੋਣ ਮੈਦਾਨ ਦੇ ਵਿੱਚ ਸੀ, ਜਿਹੜੇ ਪਾਰਟੀਆਂ ਵੱਲੋਂ ਜਿਨ੍ਹਾਂ ਨੇ ਚੋਣਾਂ ਲੜੀਆਂ, ਜਿਸ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਪੰਜਾਬ ਦੇ ਕੈਬਨਿਟ ਮੰਤਰੀ, ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਤੇ ਉਧਰ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ akalidal ਤੋਂ, ਮਨਜੀਤ ਸਿੰਘ ਮੰਨਾ ਭਾਜਪਾ ਤੋਂ ਤੇ ਕੁਲਬੀਰ ਸਿੰਘ ਜੀਰਾ ਨੇ ਜਿਹੜੇ ਉਹ congress ਤੋਂ ਚੋਣ ਮੈਦਾਨ ਦੇ ਵਿੱਚ ਸੀਗੇ। ਤਾਂ ਇਹਨਾਂ ਦੇ ਵਿਚਾਲੇ ਜੋ ਸਥਿਤੀ ਬਣੀ ਹੋਈ ਹੈ ਅੰਮ੍ਰਿਤਪਾਲ ਦੀ, ਤਾਂ ਦਰਸ਼ਕ ਨੇ ਜਿਹੜੇ ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਉੱਥੋਂ ਜਿੱਤਣਾ ਚਾਹੀਦਾ, ਪਰ ਜਿਹੜੇ ਐਗਜ਼ਿਟ ਪੋਲ ਸਰਵੇ ਨੇ ਉਹ ਤੁਹਾਨੂੰ ਦੱਸਾਂਗੇ ਕਿ ਕਿੰਨੇ ਕੁ ਸਰਵਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਅਦਰ ਸੀਟਸ ਨੇ ਉਹ ਜਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਅੰਦਰੋਂ, ਕਿਉਂਕਿ ਅਦਰ ਸੀਟ ਦੇ ਵਿੱਚ ਹੀ ਆਉਂਦੇ ਨੇ। ਭਾਵੇਂ ਅੰਮ੍ਰਿਤਪਾਲ ਦੀ ਗੱਲ ਕਰੀਏ ਕਿਉਂਕਿ ਆਜ਼ਾਦ ਉਮੀਦਵਾਰ ਹੈ, ਭਾਵੇਂ ਸਿਮਰਨਜੀਤ ਮਾਨ ਦੀ ਪਾਰਟੀ ਦੀ ਗੱਲ ਕਰੀਏ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ। ਤੁਹਾਨੂੰ ਹੁਣ ਦੱਸਾਂਗੇ ਕਿ ਜਿਹੜੇ ਕੁੱਲ ਸਰਵੇ ਨੇ ਉਹਨਾਂ ਦੇ ਵਿੱਚੋਂ ਸਿਰਫ ਦੋ ਸਰਵੇ, ਜਿਹੜਾ ਇੱਕ ਮੈਟਰਾਈਜ਼ਡ ਹੈ ਉਸ ਦੇ ਵਿੱਚ ਦੋ ਸੀਟਾਂ ਨੇ ਜਿਹੜੀਆਂ ਜ਼ੀਰੋ ਤੋਂ ਲੈ ਕੇ ਦੋ ਸੀਟਾਂ ਨੇ ਉਹ ਦੂਜੀਆਂ ਪਾਰਟੀਆਂ ਲੈ ਰਹੀਆਂ ਨੇ। ਉਹਦੇ ਵਿੱਚੋਂ ਸਰਬਜੀਤ ਸਿੰਘ ਖਾਲਸਾ ਵੀ ਹੋ ਸਕਦੇ ਨੇ, ਸਿਮਰਨਜੀਤ ਮਾਨ ਵੀ ਹੋ ਸਕਦੇ ਨੇ, ਅੰਮ੍ਰਿਤਪਾਲ ਵੀ ਹੋ ਸਕਦੇ ਨੇ, ਕਿਉਂਕਿ ਜਿਨ੍ਹਾਂ ਦਾ ਵਹਾਅ ਸੀਗਾ ਅਸੀਂ ਉਹ ਉਮੀਦਵਾਰਾਂ ਦਾ ਹੀ ਗੱਲ ਕਰ ਰਹੇ ਹਾਂ। ਦੂਜੇ ਪਾਸੇ ਜੇਕਰ ਗੱਲ ਕਰੀਏ ਅੱਜ ਤੱਕ ਦੀ, ਇੱਕ ਜ਼ੀਰੋ ਤੋਂ ਇੱਕ ਸੀਟ ਉਹ ਵੀ ਦੇ ਰਹੇ ਨੇ ਅਦਰ ਪਾਰਟੀਆਂ ਨੂੰ। ਉਹਦੇ ਵਿੱਚ ਅਦਰ ਪਾਰਟੀਆਂ ਆ ਜਾਂਦੀਆਂ ਨੇ ਮੁੱਖ ਚਾਰ ਪਾਰਟੀਆਂ ਨੂੰ ਛੱਡ ਕੇ, akalidal, B J P, ਆਮ ਆਦਮੀ ਪਾਰਟੀ ਤੇ congress ਤੋਂ ਬਿਨਾਂ ਜਿਹੜੀਆਂ ਹੋਰ ਪਾਰਟੀਆਂ ਸੀਗੀਆਂ ਉਹ ਆ ਜਾਂਦੀਆਂ ਨੇ। ਤੇ ਹੁਣ ਅੰਮ੍ਰਿਤਪਾਲ ਦਾ ਜ਼ਿਕਰ ਕਰਾਂਗੇ ਕਿ ਉੱਥੇ ਚਾਂਸ ਕੀ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਜੇ nidarpunjabimedia ਦੇ ਟੈਕਸਟ ਪੋਲ ਸਰਵੇ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅਸੀਂ ਬਾਰ-ਬਾਰ ਜਿਹੜੇ ਸਰਵੇ ਕੀਤੇ ਨੇ ਚੋਣਾਂ ਤੋਂ ਪਹਿਲਾਂ, ਉਸ ਦੇ ਵਿੱਚ ਇਹ ਸਥਿਤੀ ਸੀ ਕਿ ਜਿਹੜੇ ਬਾਕੀ ਉਮੀਦਵਾਰ ਨੇ ਉਹ ਕੁਝ ਗਿਆਰਾਂ ਪਰਸੈਂਟ, ਕੁਝ ਇੱਕੀ ਪਰਸੈਂਟ ਐਸਟੀਮੇਟ ਇਸ ਪਰਸੈਂਟ ਦੇ ਉੱਤੇ ਨਜ਼ਰ ਆ ਰਹੇ ਸੀਗੇ। ਤੇ ਕੁੱਲ ਮਿਲਾ ਕੇ ਕਹਿ ਲਈਏ ਕਿ ਬਾਕੀ ਸਾਰੇ ਉਮੀਦਵਾਰ ਕੁੱਲ ਪੰਜਾਹ ਪਰਸੈਂਟ ਜਾਂ ਅਠਤਾਲੀ ਪਰਸੈਂਟ ਜਿਹੜੇ ਲੋਕ ਸੀ ਉਹਨਾਂ ਦੇ ਹੱਕ ਦੇ ਵਿੱਚ ਸੀਗੇ। ਦੂਜੇ ਪਾਸੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਵੰਜਾ ਪਰਸੈਂਟ, ਇਕਵੰਜਾ ਪਰਸੈਂਟ ਤੇ ਪੰਜਾਹ ਪਰਸੈਂਟ ਵੱਖ-ਵੱਖ ਟੈਕਸਟ ਪੋਲ ਸਰਵਿਆਂ 'ਚ ਲੋਕ ਨਜ਼ਰ ਆਏ। ਤਾਂ ਕੁੱਲ ਮਿਲਾ ਕੇ ਕਹਿ ਲਈਏ ਕਿ ਜੇ ਸਥਿਤੀ ਇਹ ਸੀ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਵਿੱਚ, ਕਿਉਂਕਿ ਜਿਹੜੇ ਟੈਕਸਟ ਪੋਲ ਸਰਵੇ ਵੀ ਹੁੰਦੇ ਨੇ ਇਸ ਇਹ ਲੋਕਾਂ ਦੀ ਰਾਏ ਹੁੰਦੀ ਹੈ। ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਅਸੀਂ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ nidarpunjabimedia ਵੱਲੋਂ ਟੈਕਸਟ ਪੋਲ ਸਰਵੇ ਪਾਇਆ ਗਿਆ ਹੈ। YouTube channel ਦੇ ਉੱਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਕਮਿਊਨਿਟੀ ਵਿੱਚ ਉੱਥੇ ਆਪਣੀ ਵੋਟ ਵੀ ਪਾ ਸਕਦੇ ਹੋ ਤੇ ਉਸ ਦੇ ਵਿੱਚ ਵੀ ਜੋ ਸੱਚਾਈ ਹੋਊਗੀ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ ਕਿ ਕਿੰਨੇ ਪਰਸੈਂਟ ਲੋਕ ਕਿਸ ਉਮੀਦਵਾਰ ਦੇ ਪੱਖ ਦੇ ਵਿੱਚ ਨਜ਼ਰ ਆਏ ਨੇ। ਪਰ ਜੇਕਰ ਅਸੀਂ ਪਹਿਲੇ ਟੈਕਸਟ ਪੋਲ ਸਰਵਿਆਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਪੰਜਾਹ ਤੋਂ ਉੱਤੇ, ਪੰਜਾਹ ਪਰਸੈਂਟ ਤੋਂ ਉੱਤੇ ਲੋਕ ਉਸ ਦੇ ਪੱਖ ਦੇ ਵਿੱਚ ਨਜ਼ਰ ਆ ਰਹੇ ਸੀਗੇ। ਪਰ ਹੁਣ ਜਿਹੜੇ ਐਗਜ਼ਿਟ ਪੋਲ ਸਰਵੇ ਨੇ ਇਹਨਾਂ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ। ਖਾਸ ਤੌਰ ਦੇ ਉੱਤੇ ਮੁੱਖ ਵਿਰੋਧੀ ਧਿਰ congress ਪਾਰਟੀ ਸਵਾਲ ਚੁੱਕ ਰਹੀ ਹੈ, ਕਹਿੰਦੇ ਕਿ ਇਹ ਜਿਹੜੇ ਸਰਵੇ ਨੇ ਇਹ ਸਿਰਫ ਐਗਜ਼ਿਟ ਪੋਲ ਸਰਵੇ ਨਹੀਂ, ਇਹ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਕਿ ਇਲਜ਼ਾਮ ਲਾਏ ਜਾ ਰਹੇ ਨੇ ਉਸ ਤਰੀਕੇ ਨਾਲ ਇਹ ਸਥਿਤੀ ਹੈ ਜਿਹੜੀ ਉਹ ਸਾਹਮਣੇ ਆਈ ਹੈ। ਪਰ ਜੇਕਰ ਕੁੱਲ ਮਿਲਾ ਕੇ ਦੇਖੀਏ ਤਾਂ ਐਗਜ਼ਿਟ ਪੋਲ ਦੇ ਜਿਹੜੇ ਕੁਝ ਸਰਵੇ ਨੇ ਉਹਨਾਂ ਵਿੱਚ ਦਿਖਾਇਆ ਵੀ ਜਾ ਰਿਹਾ ਕਿ ਕੁਝ ਸੀਟਾਂ ਅਦਰ ਪਾਰਟੀ ਲੈ ਸਕਦੀਆਂ ਨੇ। ਉਹਦੇ ਵਿੱਚ ਵੱਡੇ ਚਿਹਰੇ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਉਹਦੇ ਵਿੱਚੋਂ ਕੋਈ ਵੀ ਹੋ ਸਕਦਾ ਹੈ, ਸਿਮਰਨਜੀਤ ਮਾਨ ਵੀ ਹੋ ਸਕਦੇ ਨੇ, ਸਰਬਜੀਤ ਸਿੰਘ ਖਾਲਸਾ ਹੋ ਸਕਦੇ ਨੇ, ਲੁਧਿਆਣਾ ਤੋਂ ਜਿਹੜੇ ਉਮੀਦਵਾਰ ਖੜੇ ਸੀਗੇ ਉਹ ਹੋ ਸਕਦੇ ਨੇ, ਅੰਮ੍ਰਿਤਪਾਲ ਸਿੰਘ ਹੋ ਸਕਦਾ ਹੈ, ਕੋਈ ਵੀ ਉਮੀਦਵਾਰ ਹੋ ਸਕਦਾ ਹੈ। ਪਰ ਜਿਹੜੀ ਸਥਿਤੀ ਜੋ ਹਾਲਾਤ ਬਣੇ ਹੋਏ ਸੀ ਖਡੂਰ ਸਾਹਿਬ ਦੇ ਉੱਤੇ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਦਾ ਜਿਹੜੇ ਸਮਰਥਕ ਸੀਗੇ ਜਾਂ ਉਹਨਾਂ ਦੇ ਮਾਤਾ ਪਿਤਾ ਚੋਣ ਪ੍ਰਚਾਰ ਕਰ ਰਹੇ ਸੀਗੇ, ਉਹਨਾਂ ਦੇ ਨਾਲ ਜਿੰਨੀ ਕਹਿ ਲਈਏ ਕਿ ਇੱਕ ਵਹੀਰ ਸੀਗੀ, ਜਿੰਨੇ ਉਹਨਾਂ ਦੇ ਸਮਰਥਕ ਉਹਨਾਂ ਦੇ ਨਾਲ ਸੀ, ਨੌਜਵਾਨੀ ਨਾਲ ਸੀ, ਤਾਂ ਉਸ ਮੁਤਾਬਕ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਦੀ ਸਥਿਤੀ ਹੈ ਜਿਹੜੀ ਉਹ ਇੱਕ ਮਜ਼ਬੂਤ ਸਥਿਤੀ ਮੰਨੀ ਜਾ ਰਹੀ ਸੀ, ਕਿਉਂਕਿ ਵਿਰੋਧੀ ਪਾਰਟੀਆਂ ਵੀ ਉਹ ਸਵਾਲ ਚੁੱਕ ਰਹੀਆਂ ਸੀ ਤੇ ਵਿਰੋਧੀ ਪਾਰਟੀਆਂ ਤੇ ਵੀ ਸਾਫ਼ ਤੌਰ ਦੇ ਉੱਤੇ ਡਰ ਝਲਕ ਰਿਹਾ ਸੀਗਾ। ਪਰ ਉਸ ਤੋਂ ਬਾਅਦ ਅਜਿਹਾ ਕੀ ਹੁੰਦਾ ਹੈ ਕਿ ਜਿਹੜੇ ਐਗਜ਼ਿਟ ਪੋਲ ਸਰਵਿਆਂ ਦੇ ਵਿੱਚ ਸੀਟਾਂ ਨਹੀਂ ਦਿੱਤੇ ਜਾਂਦੀਆਂ। ਹੁਣ ਕਿਹੜੇ ਕਿੰਨਾਂ ਵੱਲੋਂ ਸੀਟਾਂ ਨਹੀਂ ਦਿੱਤੀਆਂ ਗਈਆਂ ਅਦਰ ਪਾਰਟੀਆਂ ਨੂੰ, ਜਿਹਦੇ ਵਿੱਚ ਅੰਮ੍ਰਿਤਪਾਲ ਆਉਂਦਾ ਹੈ, ਸਿਮਰਨਜੀਤ ਸਿੰਘ ਮਾਨ ਆਉਂਦੇ ਨੇ ਤੇ ਸਰਬਜੀਤ ਸਿੰਘ ਖਾਲਸਾ ਆਉਂਦੇ ਨੇ। india ਟੀਵੀ ਦੇ ਸਰਵੇ ਵਿੱਚ ਕੋਈ ਸੀਟ ਨਹੀਂ ਦਿੱਤੀ ਗਈ, ਨਿਊਜ਼ ਅਠਾਰਾਂ ਦੇ ਸਰਵੇ ਵਿੱਚ ਕੋਈ ਸੀਟ ਨਹੀਂ ਦਿੱਤੀ ਗਈ ਤੇ ਅੱਜ ਤੱਕ ਵੱਲੋਂ ਸਿਰਫ ਇੱਕ ਸੀਟ ਦਿੱਤੀ ਗਈ ਹੈ ਅਦਰ ਪਾਰਟੀਆਂ ਨੂੰ, ਉਹਦੇ ਵਿੱਚੋਂ ਕੋਈ ਵੀ ਹੋ ਸਕਦਾ ਹੈ ਤਿੰਨਾਂ ਚੋਂ ਜਿਵੇਂ ਅਸੀਂ ਜ਼ਿਕਰ ਕੀਤਾ ਹੈ। ਪਰ ਕੁੱਲ ਮਿਲਾ ਕੇ ਦੇਖੀਏ ਤਾਂ ਦਰਸ਼ਕਾਂ ਦੀ ਜੋ ਰਾਏ ਹੈ ਜਿਹੜੀ ਇੱਕ ਵਾਰ ਫਿਰ ਤੋਂ ਰਾਏ ਸਾਹਮਣੇ ਆਏਗੀ, ਕਿਉਂਕਿ ਬਹੁਤ ਸਾਰੀ VOTING ਹੋਣੀ ਆ ਉੱਥੇ, ਜਿੱਥੇ ਤੁਹਾਨੂੰ ਦੱਸਿਆ ਕਿ ਅਸੀਂ ਆਹ ਇੱਕ ਵਾਰ ਫਿਰ ਤੋਂ ਪਾਇਆ, ਉਹ ਜਿਹੜੀ VOTING ਹੋਣੀ ਹੈ ਉਹ ਵੀ ਦਰਸ਼ਕਾਂ ਸਾਹਮਣੇ ਅਸੀਂ ਕੱਲ੍ਹ ਸਵੇਰੇ ਰੱਖਾਂਗੇ ਤੜਕ ਸਵੇਰ ਕੇ ਸਥਿਤੀ ਕੀ ਸੀਗੀ, ਕਿੰਨੇ ਪਰਸੈਂਟ ਲੋਕ ਕਿਹੜੇ ਉਮੀਦਵਾਰ ਦੇ ਪੱਖ 'ਚ ਨਜ਼ਰ ਆਏ ਨੇ ਖਡੂਰ ਸਾਹਿਬ ਤੋਂ, ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਸਥਿਤੀ ਇਸ ਤਰੀਕੇ ਦੀ ਬਣੀ ਹੋਈ ਹੈ, ਕਿਉਂਕਿ ਜਿਹੜੇ ਐਗਜ਼ਿਟ ਪੋਲ ਸਰਵੇ ਨੇ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਦੇ ਨੂੰ ਡਾਵਾਂਡੋਲ ਕਰਕੇ ਰੱਖ ਦਿੱਤਾ ਹੈ, ਕਿਉਂਕਿ ਜਿਹੜੀਆਂ ਪਾਰਟੀਆਂ ਟੈਕਸਟ ਪੋਲ ਸਰਵਿਆਂ ਵਿੱਚ ਵੱਧ ਸੀਟਾਂ ਲੈ ਕੇ ਜਾਂਦੀਆਂ ਨਜ਼ਰ ਆ ਰਹੀਆਂ ਸੀਗੀਆਂ, ਉਹਨਾਂ ਨੂੰ ਬਿਲਕੁਲ ਜ਼ਮੀਨ ਜ਼ਮੀਨ ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ ਹੈ। ਪਰ ਜਿਹੜੇ ਨਤੀਜੇ ਨੇ ਉਹ ਤੈਅ ਕਰਨਗੇ ਕਿ ਕਿਹੜੇ ਉਮੀਦਵਾਰ ਕਿੰਨੇ ਕੁ ਪਾਣੀ ਦੇ ਵਿੱਚ ਨੇ, ਕਿਹੜੀ ਪਾਰਟੀ ਪੰਜਾਬ 'ਚ ਕਿੰਨੇ ਕੁ ਪਾਣੀ ਦੇ ਵਿੱਚ ਹੈ, ਪੰਜਾਬ ਵਿੱਚ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਖੜੇਗੀ। ਜੇਕਰ ਆਮ ਆਦਮੀ ਪਾਰਟੀ ਤੇ congress ਦੀ ਗੱਲ ਕੀਤੀ ਜਾਵੇ, ਕਿੰਨੀਆਂ ਕਿੰਨੀਆਂ ਸੀਟਾਂ ਦੇ ਉੱਤੇ ਨਜ਼ਰ ਆਏਗੀ, ਕਿਉਂਕਿ ਕਿਹਾ ਜਾ ਰਿਹਾ ਸੀਗਾ ਕੁਝ ਵੱਲੋਂ ਜਿਹੜੇ ਪੰਜ ਤੋਂ ਛੇ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਜਾ ਰਹੀਆਂ ਸੀ, ਬਾਕੀ ਕੁਝ ਸੀਟਾਂ congress ਨੂੰ ਦਿੱਤੀਆਂ ਜਾ ਰਹੀਆਂ ਸੀ। ਤਾਂ ਜਿਹੜੀ ਹੁਣ ਸਥਿਤੀ ਸਾਹਮਣੇ ਆਈ ਹੈ, ਬਹੁਤ ਸਾਰੇ ਐਗਜ਼ਿਟ ਪੋਲ ਸਰਵੇਆਂ ਵਿੱਚ congress ਨੂੰ ਵੱਧ ਸੀਟਾਂ ਦਿੱਤੀਆਂ ਗਈਆਂ ਨੇ, ਆਮ ਆਦਮੀ ਪਾਰਟੀ ਨੂੰ ਬਿਲਕੁਲ ਹੇਠਾਂ ਲਿਆਂਦਾ ਗਿਆ ਹੈ। ਇਸ ਦੇ ਕਾਰਨ ਕੀ ਨੇ? ਇਹ ਕਾਰਨ ਜਿਹੜੇ ਉਹ ਕੱਲ੍ਹ ਨੂੰ ਸਪਸ਼ਟ ਹੋਣਗੇ ਜਦੋਂ ਈ ਵੀ ਐਮ ਖੁੱਲਣਗੀਆਂ, ਚੋਣ ਵੋਟਾਂ ਦੀ ਗਿਣਤੀ ਸ਼ੁਰੂ ਹੋਏਗੀ। ਉਸ ਤੋਂ ਬਾਅਦ ਦੋ ਤਿੰਨ ਘੰਟਿਆਂ ਵਿੱਚ ਰੁਝਾਨ ਪਤਾ ਲੱਗ ਜਾਏਗਾ ਕਿ ਕਿਸ ਦੇ ਪੱਖ ਦੇ ਵਿੱਚ ਕਿੰਨੀਆਂ ਕੁ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ ਤੇ ਸਥਿਤੀ ਆ ਜਿਹੜੀ ਉਹ ਕੀ ਹੋਏਗੀ। ਫਿਲਹਾਲ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਕਮੈਂਟਾਂ ਜ਼ਰੀਏ ਆਪਣੀ ਰਾਏ ਸਾਂਝੀ ਕਰਨ ਕਿ ਖਡੂਰ ਸਾਹਿਬ ਤੋਂ ਕਿਹੜਾ ਉਮੀਦਵਾਰ ਜਿੱਤ ਸਕਦਾ ਹੈ, ਤੁਹਾਡੀ ਕੀ ਰਾਏ ਹੈ, ਤੁਹਾਡੇ ਵਿਚਾਰ ਕੀ ਨੇ। ਤੇ ਇੱਕ ਹੋਰ ਗੱਲ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਇਹ ਐਗਜ਼ਿਟ ਪੋਲ ਸਰਵੇ ਹੁੰਦੇ ਨੇ, ਇਹ ਕੁਝ ਕੁ ਉਮੀਦਵਾਰਾਂ ਦੇ ਉੱਤੇ ਜਾਂ ਲੋਕਾਂ ਦੇ ਉੱਤੇ ਆਧਾਰਿਤ ਹੁੰਦੇ ਨੇ। ਜੇਕਰ ਕਿਸੇ ਹਲਕੇ ਵਿੱਚ ਪੰਜ ਲੱਖ ਵੋਟਰ ਨੇ ਤਾਂ ਉੱਥੇ ਫਿਰ ਜਿਹੜਾ ਟੈਕਸਟ ਪੋਲ ਸਰਵੇ ਜਾਂ ਐਗਜ਼ਿਟ ਪੋਲ ਸਰਵੇ ਹੁੰਦਾ ਉਹ ਸਿਰਫ ਪੰਜ ਚਾਰ ਹਜ਼ਾਰ ਬੰਦਿਆਂ ਤੇ ਹੁੰਦਾ ਹੈ, ਮਤਲਬ ਕੁੱਲ ਮਿਲਾ ਕੇ ਕਹਿ ਲਈਏ ਕਿ ਉਹਨਾਂ ਦੀ ਰਾਏ ਹੁੰਦੀ ਹੈ। ਤਾਂ ਇਸ ਕਰਕੇ ਇਹ ਚੀਜ਼ਾਂ ਜ਼ਿਆਦਾ ਪ੍ਰਭਾਵਿਤ ਨਹੀਂ ਕਰ ਸਕਦੀਆਂ, ਪਰ ਕੁਝ ਕੁ ਕਹਿ ਲਈਏ ਕਿ ਸੱਚ ਵੀ ਹੁੰਦੇ ਨੇ ਜਾਂ ਨੇੜੇ ਸੱਚਾਈ ਦੇ ਨੇੜੇ ਤੇੜੇ ਵੀ ਹੁੰਦੇ ਨੇ, ਪਰ ਜ਼ਿਆਦਾਤਰ ਜਿਹੜੇ ਸਰਵੇ ਨੇ ਉਹ ਪਲਟ ਵੀ ਸਕਦੇ ਨੇ ਜਦੋਂ ਕਿ ਚੋਣ ਨਤੀਜੇ ਸਾਹਮਣੇ ਆਉਂਦੇ ਨੇ। ਤਾਂ ਹੁਣ ਕੁਝ ਹੀ ਘੰਟਿਆਂ ਬਾਅਦ ਸਥਿਤੀ ਕਲੀਅਰ ਹੋ ਜਾਏਗੀ ਕਿ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਦਿਓ ਇਜਾਜ਼ਤ, ਧੰਨਵਾਦ।